ਹਾਂਜੀ, ਮੈਂ ਕਿਹਾ ਗੱਲ ਕਰ ਰਹੇ ਤੇ ਆਪਾਂ ਜਦੋਂ ਇਟਲੀ ਤੋਂ ਕੋਲੰਬੀਆ ਆ ਗਏ, ਕੋਲੰਬੀਆ ਤੋਂ ਡੋਮੈਸਟਿਕ ਏਅਰਲਾਈਨ ਜੀ ਆ ਉਹ, ਉੱਥੇ ਐਂਟਰੀ ਸਾਨੂੰ ਮਿਲ ਗਈ ਕੁਇਟੋ, ਇਕਵਾਡੋਰ ਦਾ ਸ਼ਹਿਰ ਆ ਕੁਇਟੋ, ਬਹੁਤ ਸੋਹਣਾ ਸ਼ਹਿਰ ਆ। ਸਾਨੂੰ ਐਂਟਰੀ ਦੇਤੀ ਉਹਨਾਂ ਨੇ, ਪਰ ਸਾਨੂੰ ਕਸਟਮ ਵਾਲਿਆਂ ਨੇ ਫੜ ਲਿਆ। ਕਸਟਮ ਵਾਲਿਆਂ ਨੇ ਸਾਨੂੰ ਫੜਿਆ ਕਿਵੇਂ? ਉਹ ਜਿਹੜੇ ਸਾਡੇ ਕੋਲ ਪੈਸੇ ਤੇ ਦਸ ਹਜ਼ਾਰ ਡਾਲਰ ਚੋਂ ਮੈਨੂੰ ਲੱਗਦਾ ਸਾਡੇ ਅਸੀਂ ਨੇ ਸੌ ਦੋ ਸੌ ਡਾਲਰ ਖਾਧਾ ਹੋਊ, ਬਾਕੀ ਸਾਡੇ ਕੋਲ ਦੋਨਾਂ ਕੋਲ ਉੱਨੀ ਕੁ ਹਜ਼ਾਰ ਡਾਲਰ, ਉੱਨੀ ਸਾਢੇ ਉੱਨੀ ਹਜ਼ਾਰ ਸਾਡੇ ਲਵੇ ਤੀ ਆਪਦੇ ਲਵੇ। ਦਸ ਹਜ਼ਾਰ ਵੱਧ, ਦਸ ਹਜ਼ਾਰ ਤੋਂ ਵੱਧ ਤਾਂ ਆਪਾਂ ਚੱਕ ਵੀ ਨਹੀਂ ਸਕਦੇ ਨਾ ਏਅਰਪੋਰਟ ਤੋਂ, ਚੱਕ ਹੀ ਨਹੀਂ ਸਕਦੇ। ਤੇ ਉਹਦੇ ਕਰਕੇ ਉਹਨਾਂ ਨੂੰ ਸ਼ੱਕ ਪੈ ਗਿਆ ਵੀ ਵੀ ਬੰਦੇ ਕੋਈ ਹੋਰ ਕਾਂਡ ਕਰਨ ਆਏ ਹੋਏ ਨੇ ਉਰੇ ਇਹ। ਤੇ ਭਾਈ ਉਹਨਾਂ ਨੇ ਸਾਡੀ ਤਲਾਸ਼ੀ ਲਈ, ਉਹ ਤਿੰਨ ਚਾਰ ਅਫਸਰ ਭਾਈ, ਤਿੰਨ ਚਾਰ ਉਹ ਲੇਡੀਜ਼ ਹੈਗੀਆਂ ਮੈਕਸ ਸਪੈਨਿਸ਼ ਦੀਆਂ। ਤੇ ਭਾਈ ਉਹਨਾਂ ਨੇ ਸਾਡੀ ਤਲਾਸ਼ੀ ਲਈ ਪਹਿਲਾਂ ਤਾਂ, ਫਿਰ ਤੁਸੀਂ ਐਂ ਲਾ ਲਓ ਵੀ ਉਹਨਾਂ ਨੇ ਕੱਪ ਕੱਪੜੇ ਕਢਾ ਕੇ ਕੱਲਾ ਕੱਲਾ ਕੱਪੜਾ ਲਹਾ ਕੇ ਤਲਾਸ਼ੀ ਲਈ ਉਹਨਾਂ ਨੇ, ਐਕਸਰੇ ਤੱਕ ਕਰੇ ਵੀ ਇਹਨਾਂ ਕੋਲ ਕੋਈ ਹੋਰ ਜੰਗਾੜ ਹੋਊਗਾ ਕਿਤੇ, ਕੋਈ ਸਮਗਲਰ ਨੇ ਇਹ। ਚੱਲ ਉਹਨਾਂ ਨੇ ਭਾਈ ਸਾਨੂੰ ਛੱਡਤਾ, ਪੈਸੇ ਸਾਡੇ ਗਿਣ ਲਏ, ਜਿਵੇਂ ਉਹ ਰੱਖ ਕੇ ਟੇਬਲ ਜੇ ਤਾਂ ਤੁਸੀਂ YouTube ਤੇ ਵੀਡੀਓ ਦੇਖਿਓ ਕਦੇ, ਉਹ ਟੇਬਲ ਤੇ ਰੱਖ ਕੇ ਪੈਸੇ ਗਿਣਦੇ ਨੇ ਸਾਰੇ, ਕੱਲਾ ਕੱਲਾ ਨੋਟ ਕਿੰਨੇ ਦਾ ਕੀ ਆ ਸਭ ਕੁਛ। ਭਾਈ ਚੱਲ ਸਾਨੂੰ ਘੱਟੋ ਘੱਟ ਉਹਨਾਂ ਨੇ ਸਾਨੂੰ ਘੰਟਾ ਡੇਢ ਘੰਟਾ ਖੱਜਲ ਕਰਿਆ ਭਾਈ। ਐਂਟਰੀ ਸਾਨੂੰ ਦੇਤੀ ਤੀ, ਵੀਜ਼ਾ ਸਾਨੂੰ ਦੇਤਾ ਤੀਗਾ, ਤਿੰਨ ਮਹੀਨਿਆਂ ਦਾ ਵੀਜ਼ਾ ਦੇਤਾ ਤੀਗਾ, ਪਰ ਖੱਜਲ ਸਾਨੂੰ ਕਸਟਮ ਵਾਲਾ ਨੇ ਫੁੱਲ ਕਰਿਆ। ਚਲੋ ਜੀ ਸਾਨੂੰ ਉਹਨਾਂ ਨੇ ਛੱਡਤਾ, ਅਸੀਂ ਆਪਦਾ ਬਾਹਰੇ ਆਏ, ਕਰਿਆ ਮੁੰਡਿਆਂ ਨੂੰ ਫੋਨ ਵੀ ਕਿਹੜੇ ਹੋਟਲ 'ਚ, ਉਹਨਾਂ ਨੇ ਚੱਲ ਸਾਨੂੰ ਭਾਈ ਲੋਕੇਸ਼ਨ ਭੇਜੀ, ਅਸੀਂ ਨੇ ਟੈਕਸੀ ਕਰ ਲਈ। ਹੁਣ ਨਵਾਂ ਦੇਸ਼, ਨਵੇਂ ਲੋਕ, ਰਾਤ ਦਾ ਟਾਈਮ, ਟੈਕਸੀ 'ਚ ਬੈਠਿਆਂ ਨੂੰ ਸਾਨੂੰ ਮੈਨੂੰ ਤਾਂ ਭਾਈ ਡਰ ਲੱਗੇ, ਉਹ ਲੱਗਦਾ ਤਾਂ ਉਹਨੂੰ ਵੀ ਹੋਊ ਵਿਚਾਰੇ ਨੂੰ। ਅਸੀਂ ਗੈਲਰੀ ਸੀਟ 'ਤੇ ਬੈਠੇ ਭਾਈ, ਉਹ ਪਹਾੜੀ ਜਿਹਾ ਇਲਾਕਾ ਗਾ ਭਾਈ, ਚੱਲੀ ਗਈ ਟੈਕਸੀ। ਇੱਕ ਉੱਥੇ ਜਦੋਂ ਜਾਂਦੇ ਹਾਂ ਪੁਲਾਂ ਦੇ ਥੱਲੇ ਹੋਰ ਤਰ੍ਹਾਂ ਦੇ ਕਾਰਟੂਨ ਜੇ ਛਾਪੇ ਨੂੰ ਲਾਈਟਾਂ 'ਚ ਜਦੋਂ ਦੇਖਿਆ ਕਰਨ ਡਰ ਲੱਗਿਆ ਕਰੇ। ਅਸੀਂ ਉੱਥੇ ਪਹੁੰਚ ਗਏ ਜਿੱਥੇ ਸਾਡੇ ਨਾਲ ਦੇ ਬੰਦੇ ਬੈਠੇ ਤੇ ਪਹਿਲਾਂ, ਸਣੀ ਰਹੀ, ਡਾਕਟਰ ਰਹੀ ਤੇ ਹੋਰ ਅਠਾਰਾਂ ਵੀਹ ਬੰਦੇ, ਪੰਦਰਾਂ ਪੰਦਰਾਂ ਸੋਲਾਂ ਬੰਦੇ ਸੀ ਉੱਥੇ ਪਹਿਲਾਂ ਜਿਹੜੇ ਜਿਹੜੇ ਦੁਬਈ ਤੇ ਅਸੀਂ ਇਕਵਾਡੋਰ ਇਕੱਠੇ ਹੋਈ ਗਏ। ਐਂਟਰੀ ਮਿਲੀ ਗਈ, ਇੱਕ ਦੂਜੇ ਨੂੰ ਦੱਸੀ ਗਏ ਵੀ ਆਹ ਤਰੀਕੇ ਨਾਲ ਐਂਟਰੀ ਮਿਲੂਗੀ, ਉਹ ਤਰੀਕੇ ਨਾਲ। ਉੱਥੇ ਇਕਵਾਡੋਰ ਇਕੱਠੇ ਹੋ ਗਏ ਸੀ ਕੁਇਟੋ। ਕੁਇਟੋ ਇਕੱਠੇ ਹੋਏ ਹੋਏ, ਜਿਵੇਂ ਹੁਣ ਮੌਸਮ ਆਪਣੇ ਠੰਡ ਗਰਮੀ ਆ ਗਈ, ਜਿਵੇਂ ਹੁਣ ਅੱਜ ਕੱਲ੍ਹ ਐਵੇਂ ਦੀ ਉੱਥੇ ਵੀ ਮੌਸਮ ਆ। ਉੱਥੇ ਨਾ ਅਸੀਂ ਰੋਟੀ ਖਾਣ ਜਾਂਦੇ ਹੁੰਦੇ ਤੇ ਇੱਕ ਜਲੰਧਰ ਦਾ ਬੰਦਾ ਸੀਗਾ ਸੁਰਿੰਦਰ ਸ਼ਰਮਾ, ਮੇਰੇ ਨਾਲ ਫੇਸਬੁੱਕ 'ਤੇ ਵੀ ਐਡ ਆ, ਜਲੰਧਰ ਦਾ ਬੰਦਾ ਉਹ, ਉਹਦਾ ਪਰਿਵਾਰ ਸਾਰਾ ਹੀ ਉੱਥੇ ਦੀ, ਉਹਦੀ ਘਰ ਵਾਲੀ, ਉਹਦੀ ਭਰਜਾਈ, ਭਤੀਜੇ ਭਤੀਜੀਆਂ, ਉਹਦੇ ਸਾਰੇ ਰਿਸ਼ਤੇਦਾਰ ਤੇ ਜਿਹੜੇ ਆਪਦਾ ਲਾਣਾ ਉਹਦਾ ਉੱਥੇ ਤੀ। ਉਹਨੇ ਕੀ ਕਰਿਆ ਹੋਇਆ ਤੀ, ਹੇਠਲੀ ਬਿਲਡਿੰਗ 'ਤੇ ਤਾਂ ਆਪਣਾ ਕਰਿਆ ਹੋਇਆ ਸੀਗਾ ਉਹਨੇ ਆਪਦੇ ਭਤੀਜੇ ਨੂੰ ਕਰਾ ਰੱਖੀ ਤੀ ਮੋਬਾਈਲਾਂ ਦੀ, ਕੰਪਿਊਟਰ ਦੇ ਆ ਸਿਸਟਮ। ਉਦੋਂ ਉੱਪਰਲੀ ਬਿਲਡਿੰਗ 'ਚ ਕਰ ਰੱਖਿਆ ਤੀ ਉਹਨੇ ਖਾਣ ਪੀਣ ਦਾ ਟਾਈ ਖਾਣ ਪੀਣ ਟਾਈਪ ਬਣਾਇਆ ਹੋਇਆ। ਮੈਂ ਤੁਹਾਨੂੰ ਵੀਡੀਓ ਪਾਊਂਗਾ ਉੱਪਰਲੀ ਬਿਲਡਿੰਗ ਦੀ, ਉਹਦੀ ਵੀਡੀਓ ਪਾਊਂਗਾ, ਉਹ ਬੰਦੇ ਦੀ ਵੀਡੀਓ ਵਿੱਚ ਆਊਗੀ, ਤੁਹਾਨੂੰ ਮੈਂ ਪਾ ਕੇ ਦਊਂਗਾ। ਤੇ ਉਸ ਤੋਂ ਉੱਪਰ ਉਹਦੀ ਰਿਹਾਇਸ਼ ਤੀ, ਮਤਲਬ ਕਿ ਤਿੰਨ ਇਮਾਰਤਾਂ ਤੀਆਂ।
ਰੋਟੀ ਟੁੱਕ ਉਹਦੇ ਆਪੇ ਘਰ ਦੇ ਹੀ ਕਰਦੇ ਤੇ ਛੋਟੇ ਜਿਵੇਂ ਆਪਣੇ ਘਰਾਂ 'ਤੇ ਸਿਲੰਡਰ ਸੈਟਅਪ ਹੁੰਦਾ ਐਂ ਤੀ ਲਾਇਆ ਹੋਇਆ। ਰੋਟੀ ਅਸੀਂ ਸਾਰੇ ਉੱਥੇ ਇਕੱਠੀ ਖਾਣ ਜਾਂਦੇ ਹੁੰਦੇ ਪੰਜਾਬੀ, ਕਿਉਂਕਿ ਉੱਥੇ ਤਾਂ ਉਹ ਤਾਂ ਆਪ ਤਾਂ ਹੋਰ ਹਿਸਾਬ ਕਿਤਾਬ ਖਾਂਦੇ ਨੇ ਮੈਕਸੀਕਨ ਸਪੈਨਿਸ਼ ਲੋਕ, ਪਰ ਅਸੀਂ ਰੋਟੀ ਤੇ ਆਹੀ ਦਾਲ ਚਿਕਨ ਇਹੋ ਜਿਹਾ ਕੁਛ ਖਾਂਦੇ ਹੁੰਦੇ ਤੇ। ਚਲੋ ਉਹਦੇ ਕੋਲ ਡਰੱਗੀ ਵੀ ਆਉਂਦੇ ਤੇ ਉਹਦੇ ਕੋਲ ਊਂ ਵੀ ਆਉਂਦੇ ਤੇ ਆਥਣੇ ਜਦੋਂ ਸਵੇਰੀ ਵਗ ਜਾਣਾ ਪਹਿਲਾਂ ਚਾਹ ਦੇ ਟਾਈਮ, ਫਿਰ ਦੁਪਹਿਰੇ ਜਿਵੇਂ ਤੁਹਾਨੂੰ ਪਤਾ ਅਸੀਂ ਬੈਠ ਸਾਰਾ ਸਾਰਾ ਦਿਨ ਉਹਦੀ ਛੱਤ ਤੇ ਬੈਠੇ ਰਹਿੰਦੇ ਤੇ ਉਹਦੇ ਕੋਲ ਲੌਕ ਖੋਲ੍ਹਣ ਵਾਲੇ ਫੋਨ ਆ ਗਏ ਉਦੋਂ, ਆਈਫੋਨ ਫਾਈਵ ਐਸ, ਆਈਫੋਨ ਸਿਕਸ, ਸੈਵਨ। ਉਦੋਂ ਕਿਸੇ ਕੋਲ ਸੈਵਨ ਉਦੋਂ ਲਾਂਚ ਹੋਈ ਹੋਈ ਸੀ, ਕਿਸੇ ਕਿਸੇ ਕੋਲ ਟਾਮਾ ਟਾਮਾ ਤੀ ਉੱਥੇ ਸੈਵਨ। ਆਈਫੋਨ ਸਿਕਸ ਤੇ ਸਿਕਸ ਦੇ ਵਿੱਚ ਪ੍ਰੋਬਲਮ ਆਉਂਦੀ ਹੁੰਦੀ ਸੀ ਨੈਟਵਰਕ ਦੀ, ਬੇਸਮੈਂਟ ਉੱਡ ਜਾਂਦਾ ਸੀਗਾ। ਜਿਹੜੇ ਮੋਬਾਈਲਾਂ ਦਾ ਕੰਮ ਕਰਦੇ ਨੇ ਉਹਨਾਂ ਨੂੰ ਜ਼ਿਆਦਾ ਪਤਾ, ਬੇਸਮੈਂਟ ਉੱਡ ਜਾਂਦਾ ਹੁੰਦਾ ਸੀਗਾ ਆਈਫੋਨ ਸਿਕਸ 'ਚ। ਚਲੋ ਜੀ, ਉਹਦੇ ਕੋਲ ਲੌਕ ਖੋਲ੍ਹਣ ਵਾਸਤੇ ਫੋਨ ਪਏ ਤੇ ਆਪਣੇ ਤਾਂ ਆਈ ਕਲਾਊਡ ਲਾ ਲਾ ਲੈਂਦੇ ਨੇਗੇ ਜ਼ਿਆਦਾਤਰ ਲੋਕ, ਉੱਥੇ ਆਈ ਕਲਾਊਡ ਮੰਨ ਲਾ ਵੀ ਘੱਟ ਹੁੰਦੀ ਸੀ, ਪਰ ਊਂ ਫੋਨ ਆਉਂਦੇ ਤੇ ਕਿਸੇ ਦਾ ਲੌਕ ਨੈਟਵਰਕ ਦੀ ਪ੍ਰੋਬਲਮ। ਚਲੋ ਜੀ, ਮੈਂ ਉਹਦਾ ਕਿਹਾ ਉਹਨੂੰ, ਮੈਂ ਯਾਰ ਇਹਦਾ ਲੌਕ ਤਾਂ ਮੈਂ ਖੋਲ੍ਹ ਦੂੰਗਾ। ਕਹਿੰਦਾ ਯਾਰ ਐਂ ਕਰਕੇ ਆ ਗੱਲਬਾਤ ਆ। ਮੈਂ ਕਿਹਾ ਕੋਈ ਚੱਕਰ ਨਹੀਂ। ਉਹਨੇ ਮੈਨੂੰ ਲੈਪਟਾਪ ਦੇ ਦਿੱਤਾ ਭਾਈ। ਪਹਿਲਾ ਫੋਨ ਖੋਲ੍ਹਿਆ ਤਾਂ ਮੈਂ ਫਾਈਵ ਐਸ, ਉਹ ਖੁਸ਼ ਹੋ ਗਿਆ ਬੰਦਾ। ਉਹ ਕਹਿੰਦਾ ਵੀ ਤੂੰ ਪੰਜਾਹ ਡਾਲਰ ਲੈ ਲਾ ਫੋਨ ਦੇ ਮੈਨੂੰ। ਮੈਂ ਕਿਹਾ ਨਾ ਯਾਰ, ਆਪਾਂ ਤੁਹਾਨੂੰ ਪਤਾ ਪੰਜਾਬੀ ਬੰਦੇ, ਮੈਂ ਚੱਲ ਤੇਰੇ ਕੋਲ ਰੋਟੀ ਟੁੱਕ ਨਾ ਸਾਤੋਂ ਭਾਈ ਰੋਟੀ ਦੇ ਪੈਸੇ ਲੈਣੋਂ ਹਟ ਗਿਆ ਉਹ। ਵੀ ਅਸੀਂ ਦੋ ਤਿੰਨ, ਮੈਂ, ਸਣੀ, ਬਲਕਰਨ ਹੁੰਦਾ ਸੀ ਮੇਰੇ ਨਾਲ ਮੁੰਡਾ, ਅਸੀਂ ਤਿੰਨ ਚਾਰ ਜਣੇ ਇਕੱਠੇ, ਅਲੱਗ ਗਰੁੱਪ ਆਪਣੇ ਛੋਟੇ ਛੋਟੇ, ਅਸੀਂ ਤਿੰਨ ਚਾਰ ਅੱਡ ਹੁੰਦੇ ਤੇ ਚੱਲ ਭਾਈ ਸਾਤੋਂ ਰੋਟੀ ਟੁੱਕ ਦੇ ਪੈਸੇ ਲੈਣ ਨੂੰ ਹਟ ਗਿਆ ਉਹ। ਤੇ ਜਿਹੜਾ ਖਾਂਦੇ ਪੀਂਦੇ ਤੇ ਉਹਦਾ ਚੱਲ ਭਾਈ ਕਦੇ ਉਹ ਆਈ ਕਿਹੜਾ ਮੰਨ ਲਾ ਵੀ ਉਹਦਾ ਮੈਂ ਵਧੀਆ ਫੋਨਾਂ ਦੇ ਲੋਕ ਵੀ ਖੋਲ੍ਹੇ ਉੱਥੇ, ਤੇ ਆਹ ਜਿਹੜਾ ਬੇਸਮੈਂਟ ਉੱਡ ਜਾਂਦਾ ਸੀ ਹੀਟ ਮਾਰ ਕੇ ਚਲਾ ਦਿੰਦੇ ਤੇਗੇ। ਐਂ ਕਰਿਆ ਕੰਮ ਭਾਈ। ਉਹਦੇ ਕੋਲ ਅਸੀਂ ਰਹੇ ਪੰਜ ਛੇ ਦਿਨ। ਉਹ ਮੈਨੂੰ ਕਹਿੰਦਾ ਕਹਿੰਦਾ ਤੂੰ ਅੱਗੇ ਨਾ ਜਾ, ਕਹਿੰਦਾ ਤੂੰ ਉਰੀ ਰਹਿ, ਜਿੰਨੇ ਤਾਂ ਪੈਸੇ ਦੇ ਤੇ ਤੇਰੇ ਏਜੰਟ ਨੂੰ ਦਸ ਲੱਖ ਰੁਪਏ ਦਿੱਤਾ ਹੋਇਆ ਸੀ ਮੇਰਾ, ਮੈਂ ਦਸ ਲੱਖ ਰੁਪਈਆ ਤੇਰਾ ਵਾਪਸ ਕਰ ਦਿੰਦਾ, ਪਲੱਸ ਲੱਖ ਰੁਪਈਆ ਮਹੀਨਾ ਤੈਨੂੰ ਮੈਂ ਊਂ ਦਊਂ। ਦਸ ਲੱਖ ਤੇਰੇ ਭਾਈ ਨੂੰ ਮੈਂ ਤੁਹਾਡੇ ਘਰੇ ਐਡਵਾਂਸ ਦੇ ਦਿੰਦਾ, ਲੱਖ ਰੁਪਈਆ ਮਹੀਨਾ ਦਊਂਗਾ, ਦਸ ਮਹੀਨੇ ਦਊਂਗਾ ਤੈਨੂੰ ਲੱਖ ਲੱਖ, ਉਸ ਤੋਂ ਬਾਅਦ ਤੇਰਾ ਪੰਜਾਹ ਹਜ਼ਾਰ ਰੁਪਈਆ ਮੈਂ ਹੋਰ ਵਧਾ ਦੂੰਗਾ, ਡੇਢ ਲੱਖ ਕਰ ਦੂੰਗਾ। ਮੈਂ ਕਿਹਾ ਤੇ ਇੱਕ ਹੋਰ ਆਫਰ ਦਿੱਤੀ ਉਹਨੇ ਮੈਨੂੰ, ਇੱਕ ਸਾਲ ਦੇ ਵਿੱਚ ਵਿੱਚ ਤੇਰੀ ਫੈਮਿਲੀ, ਤੇਰੇ ਬੱਚਿਆਂ ਨੂੰ ਮੈਂ ਉਰੇ ਬੁਲਾ ਲੂੰਗਾ, ਬੱਚਾ ਤੇਰਾ ਉਰੇ ਪੜ੍ਹਨ ਲੱਗ ਜੂ, ਉਹਦੇ ਕੋਲ ਉਰੇ ਦਾ ਪਾਸਪੋਰਟ ਹੋਊਗਾ ਇਕਵਾਡੋਰ ਦਾ, ਘਰ ਵਾਲੀ ਨੂੰ ਤੇਰੀ ਨੂੰ ਕਲਾਸਾਂ ਲਵਾ ਕੇ, ਸਪੈਨਿਸ਼ ਦੀਆਂ ਕਲਾਸਾਂ ਲੱਗਦੀਆਂ ਨੇ ਉੱਥੇ, ਸਕੂਲ ਬਣੇ ਹੋਏ ਨੇ ਸਪੈਨਿਸ਼ ਸਿੱਖਣ ਵਾਸਤੇ, ਉਹਦਾ ਭਤੀਜਾ ਵੀ ਜਾਂਦਾ ਹੁੰਦਾ ਸੀ ਸਿੱਖਣ। ਜਦੋਂ ਸਪੈਨਿਸ਼ ਸਿੱਖ ਕੇ ਅਗਲਾ ਟੈਸਟ ਦੇ ਦਿੰਦਾ ਸੀ ਸਪੈਨਿਸ਼ ਦੇ ਵਿੱਚ, ਜਿਵੇਂ ਲਿਖਿਆ ਪੜ੍ਹਨ ਵਾਲਾ, ਬੋਲਣਾ ਬੋਲਣ ਦਾ ਤੇ ਹਾਂ ਨਾ, ਤਾਂ ਉਹਨੂੰ ਉੱਥੇ ਕਾਰਡ ਦੇ ਦਿੰਦੇ ਤੇ ਉਹ ਛੇ ਕੁ ਮਹੀਨਿਆਂ 'ਚ ਕਾਰਡ ਮਿਲ ਜਾਂਦਾ। ਉਸ ਤੋਂ ਬਾਅਦ ਜਦੋਂ ਕਾਰਡ ਮਿਲ ਗਿਆ ਤੁਹਾਡੇ ਕੋਲ, ਜਿਵੇਂ ਘਰ ਵਾਲੀ ਮੇਰੀ ਨਰਸਿੰਗ ਦਾ ਕਰਦੀ ਆ ਪਾਰਕ ਹਸਪੀਟਲ 'ਚ, ਤੇ ਉਹਦੇ ਕੋਲ ਐਕਸਪੀਰੀਅੰਸ ਵੀ ਸੀਗਾ, ਉਹਨੂੰ ਉੱਥੇ ਸਰਕਾਰੀ ਹਸਪੀਟਲ 'ਚ ਜੋਬ ਮਿਲ ਸਕਦੀ ਸੀ। ਪਰ ਮੇਰੇ ਤੇ ਕੀੜਾ ਵੀ ਨਾ ਯਾਰ ਆਪਾਂ ਜਾਣਾ ਤਾਂ ਅਮਰੀਕਾ ਗਾ, ਆਏ ਤਾਂ ਆਪਾਂ ਅਮਰੀਕਾ ਵਾਸਤੇ ਆ। ਉੱਥੇ ਆਪਣੇ ਘੱਟੋ ਘੱਟ ਪੰਜਾਬੀ ਵੀਹ ਵੀਹ ਪੱਚੀ ਪੱਚੀ ਮੁੰਡੇ ਇਕੱਠੇ ਫਿਰਦੇ ਨੇ, ਕਿ ਉੱਥੋਂ ਅਸਲੀ ਗੇਮ ਸ਼ੁਰੂ ਇਕਵਾਡੋਰ ਤੋਂ ਹੁੰਦੀ ਆ ਇਹ ਡੌਂਕੀ ਵਾਲੀ। ਠੀਕ ਆ, ਵੀਡੀਓ ਲੰਬੀ ਹੋ ਜਾਂਦੀ ਆ। ਇੱਕ ਇੱਕ ਫੇਸਬੁੱਕ ਮੈਨੂੰ ਪਾਉਣੀ ਨਹੀਂ ਆਉਂਦੀ ਵੀਡੀਓ ਫੇਸਬੁੱਕ ਤੇ, ਇਹ ਭਾਗਾਂ ਜਿਹਾਂ 'ਚ ਪੈ ਜਾਂਦੀ ਆ, ਫਿਰ ਉਹ ਕਮੈਂਟ ਕਰੀ ਜਾਂਦੇ ਨੇ ਬਾਈ ਵੀ ਭਾਗਾਂ 'ਚ ਆ, ਸਾਨੂੰ ਵੀਰੇ ਪਤਾ ਨਹੀਂ ਲੱਗਦਾ, ਤਾਂ ਕਰਕੇ ਛੋਟੀ ਪਾਉਣੀ ਪੈਂਦੀ ਆ। ਅਗਲੀ ਵੀਡੀਓ 'ਚ ਕਰਦੇ ਹਾਂ ਗੱਲ ਆਪਾਂ। ਧੰਨਵਾਦ ਜੀ।